John Deere ਵਾਂਗੂ ਐ ਨਹੀਂ ਹੈਗਾ ਕਿ ਹਾਂ ਬਈ ਤੇਲ ਖਾਈ ਚੱਲੋ।
ਨਹੀਂ ਯਾਰ, ਤੈਨੂੰ ਤਾਂ ਤੂੰ ਫਾਰਮ ਟਰੈਕ ਨੂੰ ਨਿੰਦਾ, ਸਾਡੇ ਕੋਲ ਫਾਰਮ ਟਰੈਕ ਆ।
ਟਰੈਕਟਰ ਤਾਂ ਕੰਪਨੀ ਦਾ ਹੈਗਾ, ਕੰਪਨੀ ਨੇ ਦਿੱਤਾ ਤੁਹਾਨੂੰ ਕਿ ਜਿਹੜਾ ਬੰਦਾ ਨੌ ਲੱਖ ਰੁਪਇਆ ਲਾਊਗਾ ਉਹ ਅਗਲਾ ਖਰਚਾ ਵੀ ਚੱਕੂਗਾ ਇਹਦਾ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, Pendu Podcast ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਆ। ਤੇ ਅੱਜ ਆਪਾਂ ਉਸੇ ਫਾਰਮ ਟਰੈਕ ਕੋਲੇ ਖੜੇ ਆ ਜਿਹਦੀ ਆਪਾਂ ਕੁਝ ਦਿਨ ਪਹਿਲਾਂ ਵੀਡੀਓ ਬਣਾਈ ਸੀ ਤੇ ਬਹੁਤ ਸਾਰੇ ਲੋਕਾਂ ਦੇ ਕਮੈਂਟ ਆਏ ਸੀਗੇ ਵੀ ਤੁਹਾਨੂੰ John Deere ਵਾਲਿਆਂ ਨੇ ਕਿਹਾ ਹੈਗਾ ਵੀਡੀਓ ਬਣਾਉਣ ਵਾਸਤੇ ਜਾਂ ਤੁਸੀਂ ਪੈਸੇ ਲੈ ਕੇ ਫਾਰਮ ਟਰੈਕ ਦੀ ਜਿਹੜੀ ਬਦਨਾਮੀ ਕਰ ਰਹੇ ਹੋ, ਪਰ ਇਹੀ ਕੋਈ ਗੱਲ ਨਹੀਂ ਹੈਗੀ। ਅੱਜ ਆਪਾਂ ਫੇਰ ਉਸੇ ਬਾਈ ਕੋਲੇ ਖੜੇ ਆ ਤੇ ਬਾਈ ਨੂੰ ਪੁੱਛਾਂਗੇ ਵੀ ਜਿਹੜੀਆਂ ਇਹ ਗੱਲਾਂ, ਜਿਹੜੇ ਕਮੈਂਟ ਆ ਰਹੇ ਨੇ, ਉਹਨਾਂ ਨੂੰ ਲੈ ਕੇ ਬਾਈ ਦਾ ਕੀ ਜਵਾਬ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ
ਅੱਛਾ ਬਾਈ ਜੀ, ਜਿਵੇਂ ਤੁਸੀਂ ਵੀ ਦੇਖੇ ਹੋਣਗੇ ਆਪਣੀ ਪਹਿਲਾਂ ਹੀ ਵੀਡੀਓ ਤੇ ਕਮੈਂਟ ਆਏ ਸੀਗੇ ਜਿਹੜੇ।
ਹਾਂਜੀ ਬਾਈ ਜੀ, ਹਨਾ ਆਪਾਂ ਬਹੁਤ ਜਾਣੀ ਕਿ ਕਮੈਂਟ ਆਏ ਆ ਕਿ ਬਾਈ ਤੁਹਾਨੂੰ John Deere ਵਾਲਿਆਂ ਨੇ ਪੈਸੇ ਦਿੱਤੇ ਆ ਕਿ ਤੁਸੀਂ ਆਪਦਾ ਸੰਦ ਲੈ ਕੇ ਤੁਸੀਂ ਬਦਨਾਮੀ ਕਰੀ ਜਾਂਦੇ ਹੋ ਐਵੇਂ ਵਾ। ਤਾਂ ਬਾਈ ਜੀ ਸਾਡਾ ਕੋਈ ਵੀ ਇਹੋ ਜਿਹਾ ਮੋਟਿਵ ਨਹੀਂ ਸੀ ਕਿ ਅਸੀਂ ਕੰਪਨੀ ਨੂੰ ਬਦਨਾਮ ਕਰੀਏ, ਟਰੈਕਟਰ ਨੂੰ ਬਦਨਾਮ ਕਰੀਏ, ਕਿਉਂਕਿ ਆਪਾਂ ਘੱਟੋ ਘੱਟ ਅੱਠ ਨੌ ਲੱਖ ਰੁਪਇਆ ਲਾਉਣੇ ਆ। ਹੁਣ ਘੱਟੋ ਘੱਟ ਇਹਦਾ ਨੌ ਲੱਖ ਰੁਪਇਆ ਰੇਟ ਕਰਤਾ ਕੰਪਨੀ ਨੇ। ਜੇਕਰ ਆਪਾਂ ਨੌ ਲੱਖ ਰੁਪਇਆ ਲਾ ਕੇ ਵੀ ਜੇ ਆਪਾਂ ਨੂੰ ਸਹੀ ਕੁਆਲਿਟੀ ਨਹੀਂ ਮਿਲਦੀ ਹੈਗੀ ਜ਼ਿਮੀਂਦਾਰ ਨੂੰ, ਕਿਉਂਕਿ ਕੰਪਨੀ ਜਦੋਂ ਆਪਾਂ ਟਰੈਕਟਰ ਲੈਣ ਜਾਂਦੇ ਆ ਆਪਾਂ ਨੂੰ ਘੱਟੋ ਘੱਟ ਵੀਹ ਤਾਂ ਗਰੰਟੀਆਂ ਕਰਾਈ ਜਾਂਦੀਆਂ ਨੇ, ਪਰ ਜਦੋਂ ਉਸ ਤੋਂ ਬਾਅਦ ਟਰੈਕਟਰ ਨੂੰ ਕੁਝ ਹੋ ਜਾਂਦਾ, ਨਾ ਕੰਪਨੀ ਗੱਲ ਸੁਣਦੀ ਆ, ਨਾ ਡੀਲਰਸ਼ਿਪ ਗੱਲ ਸੁਣਦੀ ਆ, ਮੁੜ ਕੇ ਕੋਈ ਵੀ ਗੱਲ ਨਹੀਂ ਸੁਣਦਾ ਹੈਗਾ। ਆਪਾਂ ਨੂੰ ਕਦੇ ਵੀ ਜਿਹੜੀਆਂ ਕਮੀਆਂ ਨੇ ਹਮੇਸ਼ਾ ਜ਼ਿਮੀਂਦਾਰ ਦੱਸੂਗਾ ਕੰਪਨੀ ਵਾਲਿਆਂ ਨੂੰ, ਕੰਪਨੀ ਵਾਲਿਆਂ ਨੂੰ ਖੁਦ ਨੂੰ ਨਹੀਂ ਪਤਾ ਲੱਗੂ ਕਿ ਕਿਹੜੀ ਚੀਜ਼ ਸਾਡੇ ਵਿੱਚ, ਕਿਹੜੇ ਟਰੈਕਟਰ ਦੇ ਵਿੱਚ ਸਾਡੇ ਕਿੱਥੇ ਕਮੀ ਆ, ਕਿਉਂਕਿ ਉਹਨਾਂ ਨੇ ਤਾਂ ਆਪਦੇ ਟਰੈਕਟਰ ਵੇਚਣਾ, ਉਹਨਾਂ ਨੇ ਤਾਂ ਹਰ ਚੀਜ਼ ਆਪਦੇ ਕੰਨਿਓ ਦੇਣੀ ਆ ਕਿ ਹਾਂਜੀ ਬਈ ਸਾਡਾ ਟਰੈਕਟਰ ਇੱਥੇ ਆਹ ਚੀਜ਼ ਫੀਲਡ ਦੇ ਵਿੱਚ ਓਕੇ ਆ, ਇੱਥੋਂ ਓਕੇ ਆ। ਪਰ ਜ਼ਿਮੀਂਦਾਰਾਂ ਨੂੰ ਕੀ ਚਾਹੀਦਾ, ਜ਼ਿਮੀਂਦਾਰ ਕੰਪਨੀਆਂ ਜ਼ਿਮੀਂਦਾਰਾਂ ਨੂੰ ਕੀ ਚਾਹੀਦਾ ਹੈਗਾ ਕਿ ਜ਼ਿਮੀਂਦਾਰ ਟਰੈਕਟਰ ਦੇ ਵਿੱਚ ਕਮੀਆਂ ਕੱਢਣ, ਕਮੀਆਂ ਦੱਸਣ ਕੰਪਨੀ ਵਾਲਿਆਂ ਨੂੰ, ਤਾਂ ਕਿ ਕੰਪਨੀ ਵਾਲੇ ਹੋਰ ਸੁਧਾਰ ਕਰਨ ਇਹਨਾਂ ਵਿੱਚ ਕਿ ਆਪਾਂ ਨੂੰ ਅੱਗੇ ਇਹੋ ਜਿਹੀਆਂ ਦਿੱਕਤਾਂ ਨਾ ਆਉਣ। ਕਿ ਸਾਡਾ ਮੇਨ ਮੋਟਿਵ ਇਹੀ ਸੀ ਵੀਰ ਬਣ ਕੇ, ਸਾਨੂੰ ਨਾ ਕਿਸੇ ਨੇ ਪੈਸੇ ਦਿੱਤੇ ਆ। ਹਾਂ, ਇੱਕ ਦੋ ਵੀਰਾਂ ਨੇ ਸਾਨੂੰ ਇਹ ਗੱਲ ਵੀ ਕਹੀ ਕਿ ਬਾਈ ਜੀ ਤੁਸੀਂ ਫਾਰਮ ਟਰੈਕ ਪਹਿਲੀ ਵਾਰੀ ਲਿਆ, ਕਦੇ ਚਲਾਇਆ ਨਹੀਂ ਹੈਗਾ, ਇਹ ਜੇ ਚਲਾਉਣੇ ਹੁੰਦੇ ਤਾਂ ਕੀ ਕਹਿੰਦੇ ਆ, ਇੱਕ ਵੀਰ ਦਾ ਕਮੈਂਟ ਆਇਆ ਸੀ ਉਹ ਥੱਲੇ ਕਿ ਜਿਗਰੇ ਵਾਲੀ ਰੱਖਦੇ ਆ, ਜੇ ਜਿਹੜਾ ਖਰਚਾ ਕਰਨ ਜਾ ਰਹੇ ਆ ਉਹੀ ਫਾਰਮ ਟਰੈਕ ਰੱਖ ਸਕਦੇ ਆ। ਅਸੀਂ ਦੱਸਣਾ ਚਾਹੁੰਦੇ ਆ, ਮੇਰੇ ਕੋਲੇ ਪਹਿਲਾਂ ਦੋ ਹਜ਼ਾਰ ਮਾਡਲ ਸੀ ਫਾਰਮ ਟਰੈਕ ਤੇ ਦੋ ਹਜ਼ਾਰ ਮਾਡਲ ਰੱਖਿਆ ਹੋਇਆ ਸੀ, ਉਹ ਦੇਖ ਲਓ ਘੱਟੋ ਘੱਟ ਬਾਈ ਤੇਈ ਸਾਲ ਅਸੀਂ ਫਾਰਮ ਟਰੈਕ ਚਲਾਇਆ, ਫਾਰਮ ਸੱਠ, ਠੀਕ ਹੈ। ਉਹਦੇ ਵਿੱਚ ਜਿਹੜੀਆਂ ਦਿੱਕਤਾਂ ਸੀ ਉਹ ਤਾਂ ਹੈਗੀਆਂ ਹੀ ਸੀ, ਉਹ ਕਮੀਆਂ ਸਾਨੂੰ ਨਹੀਂ ਲੱਗੀਆਂ ਇਹਦੇ ਵਿੱਚ, ਉਹ ਚੀਜ਼ਾਂ ਅਸੀਂ ਲਈਆਂ। ਪਰ ਜਿਹੜੀਆਂ ਕਮੀਆਂ ਹਜੇ ਵੀ ਉਹ ਕੰਪਨੀ ਇਹਦੇ ਵਿੱਚ ਲਈ ਫਿਰਦੀ ਆ, ਅਸੀਂ ਉਹ ਚੀਜ਼ ਬਾਰੇ ਚਰਚਾ ਕੀਤੀ ਆ। ਕਿਉਂਕਿ ਜਿਹੜੇ ਪੈਡਲ ਆ, ਇਹ ਪੈਡਲ ਆ ਜਿਹੜੇ ਆਪਣੇ ਆਪ ਪੈਡਲ ਨਹੀਂ ਸੀ, ਮੇਨ ਗੱਲ ਦੱਸੀ ਆ, ਉਹਦੇ ਵਿੱਚ ਇਹੀ ਦਿੱਕਤ ਸੀ ਕਿ ਜਿਹੜੇ ਕਲੱਚ ਨੂੰ ਤੇ ਇਹ ਬ੍ਰੇਕਾਂ ਨੂੰ ਜਿਹੜੀ ਰੋਡ ਜਾਂਦੀ ਆ ਉਹ ਸਿੰਗਲ ਰੋਡ ਆ, ਇਹ ਕੰਪਨੀ ਨੂੰ ਚਾਹੀਦਾ ਕਿ ਕਲੱਚ ਦੀ ਵੱਖਰੀ ਰੋਡ ਹੋਣੀ ਚਾਹੀਦੀ ਆ ਤੇ ਪੈਡਲਾਂ ਦੀ ਵੱਖਰੀ ਹੋਣੀ ਚਾਹੀਦੀ ਆ। ਤੇ ਬਾਕੀ ਚਲੋ ਲੀਕ ਸ਼ੀਕ ਤਾਂ ਹੁੰਦਾ ਹੀ ਰਹਿੰਦਾ ਟਰੈਕਟਰ, ਪਹਿਲਾਂ ਵਾਲਾ ਵੀ ਸਾਡਾ ਤਾਂ ਬਹੁਤ ਲੀਕ ਹੁੰਦਾ ਰਿਹਾ।
ਜਿਵੇਂ ਆਪਾਂ ਹੋਰ ਵੀ ਬਹੁਤ ਲੋਕਾਂ ਦੇ ਕਮੈਂਟ ਆਏ ਸੀਗੇ, ਕੁਛ ਕਮੈਂਟ ਜਿਵੇਂ ਆਏ ਸੀਗੇ ਵੀ ਕਹਿੰਦੇ ਵੀ ਸਾਡੇ ਕੋਲ ਵੀ ਫਾਰਮ ਟਰੈਕ ਹੈ ਤੇ ਸਾਨੂੰ ਵੀ ਇਹ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਮੰਨ ਲਈਏ ਵੀ ਆਪਾਂ ਤੁਸੀਂ ਇਕੱਲੇ ਨਹੀਂ ਹੈਗੇ, ਹੋਰ ਵੀ ਜਿਹੜੇ ਨੇ ਕਿਸਾਨ ਲਾ ਲਓ ਵੀ ਟਰੈਕਟਰ ਲੈਣ ਤੋਂ ਬਾਅਦ ਇਹ ਦਿੱਕਤਾਂ ਦਾ ਉਹਨਾਂ ਨੂੰ ਵੀ ਇਹ ਸਾਹਮਣਾ ਕਰਨਾ ਪਿਆ।
ਬਾਈ ਜੀ ਪਤਾ ਕੀ ਗੱਲ ਆ, ਆਪਾਂ ਨੂੰ ਕਈ ਬੰਦਿਆਂ ਦਾ ਕਮੈਂਟ ਆਇਆ ਸੀ ਕਿ ਬਈ ਤੁਸੀਂ ਫਾਰਮ ਟਰੈਕ ਕਦੇ ਰੱਖਿਆ ਨਹੀਂ ਸੀ, ਤੁਸੀਂ ਜੌਂਡੀਅਰ ਲੈਣਾ ਸੀ, ਜੌਂਡੀਅਰ ਪਸੰਦ ਸੀ। ਵੀਰ ਇਹ ਗੱਲ ਨਹੀਂ, ਆਪਾਂ ਘੱਟੋ ਘੱਟ ਦੋ ਹਜ਼ਾਰ ਮਾਡਲ ਆਪਣੇ ਕੋਲੇ ਫਾਰਮ ਟਰੈਕ ਸੀ ਪਹਿਲਾਂ ਵੀ, ਠੀਕ ਹੈ, ਉਹਨੂੰ ਘੱਟੋ ਘੱਟ ਆਪਾਂ ਤੇਈ ਸਾਲ ਚਲਾਇਆ ਫਾਰਮ ਟਰੈਕ ਸੱਠ। ਉਹਦੀ ਮੇਨ ਪ੍ਰੋਬਲਮ ਸਾਨੂੰ ਕੀ ਆਈ ਸੀ ਜਿਹਦੇ ਕਰਕੇ ਸਾਨੂੰ ਵੇਚਣਾ ਪਿਆ, ਇੱਕ ਤਾਂ ਉਹ ਲੀਕ ਬਹੁਤ ਜ਼ਿਆਦਾ ਰਹਿੰਦਾ ਸੀ, ਕਿਉਂਕਿ ਇੱਕ ਤਾਂ ਪੁਰਾਣਾ ਵੀ ਹੋ ਗਿਆ ਸੀ, ਚਲੋ ਮੰਨਦੇ ਹਾਂ ਆਪਾਂ ਪੁਰਾਣਾ ਹੋਣ ਕਰਕੇ, ਇੱਕ ਉਹ ਕਰਾਊਨ ਪੀਨੀਅਨ ਬਹੁਤ ਜ਼ਿਆਦਾ ਤੋੜਦਾ ਸੀ ਆਪਦੇ, ਘੱਟੋ ਘੱਟ ਉਹਨੇ ਦੋ ਤਿੰਨ ਵਾਰੀ ਕਰਾਊਨ ਪੀਨੀਅਨ ਦਾ ਨੁਕਸਾਨ ਕੀਤਾ ਸੀ ਸਾਡਾ। ਫਿਰ ਅਸੀਂ ਜਦੋਂ ਇਹਦੇ ਵਿੱਚ ਦੇਖਿਆ, ਆਪਾਂ ਪਹਿਲਾਂ ਇੱਕ ਐਫ ਇਕੱਤੀ ਲਿਆਂਦਾ, ਐਫ ਇਕੱਤੀ ਨੂੰ ਦੋ ਸਾਲ ਹੋ ਗਿਆ ਇਹਨੂੰ, ਫਿਰ ਆਪਾਂ ਐਫ ਇਕਤਾਲੀ ਲਿਆਂਦਾ। ਹੁਣ ਕਿ ਇਹ ਗੱਲ ਨਹੀਂ ਕਿ ਸਾਨੂੰ ਟਰੈਕਟਰ ਪਸੰਦ ਆ, ਵਾਕਈ ਟਰੈਕਟਰ ਬਹੁਤ ਝੋਟੇ ਵਰਗਾ ਟਰੈਕਟਰ ਆ, ਆਪਾਂ ਇਹ ਗੱਲ ਜਮਾਂ ਵੀ ਨਹੀਂ ਕਹੀ ਹੈਗੀ ਕਿ ਵੀ ਟਰੈਕਟਰ ਜ਼ੋਰ ਨਹੀਂ ਲਾਉਂਦਾ ਜਾਂ ਇਹ ਨਹੀਂ, ਆਪਾਂ ਸਿਰਫ ਕਮੀਆਂ ਦੱਸਣ ਦੀ ਕੋਸ਼ਿਸ਼ ਕੀਤੀ ਆ ਤਾਂ ਕਿ ਕੰਪਨੀਆਂ ਇਹਨਾਂ ਕਮੀਆਂ 'ਚ ਵੀ ਸੁਧਾਰ ਕਰੇ। ਤੇ ਬਾਕੀ ਜੇਕਰ ਆਪਾਂ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਹੁਣ ਜਿਵੇਂ ਆਪਾਂ ਘੱਟੋ ਘੱਟ ਨੌ ਲੱਖ ਰੁਪਈਆ ਲਾਉਣੇ ਆ, ਜੇ ਉਹੀ ਟਰੈਕਟਰ ਆਪਣਾ ਲੀਕ ਰਹਿੰਦਾ ਹਨਾ, ਤੇਲ ਨਾਲ ਹੀ ਲਿਬੜਿਆ ਪਿਆ, ਫਿਰ ਉਹਦਾ ਦੇਖਣ 'ਚ ਵੀ ਦੇਖਣ ਵਾਲਾ ਵੀ ਕਹਿੰਦਾ ਯਾਰ ਟਰੈਕਟਰ ਦੀ ਸਮਾਈ ਨਹੀਂ ਹੈਗੀ, ਕਿੱਥੇ ਟਰੈਕਟਰ ਆਪਦੇ ਆਪ ਹੀ ਲੀਕ ਹੋਇਆ ਪਿਆ।
ਹਾਂਜੀ ਬਾਈ, ਜਿਵੇਂ ਹੂੰ ਹਾਂ ਜਿਵੇਂ ਆਪਾਂ ਨੂੰ ਹਾਂ ਬਿਲਕੁਲ, ਜਿਵੇਂ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਲੋਕਾਂ ਨੇ ਕਿਹਾ ਵੀ ਤੁਹਾਡੀ ਸੰਭਾਲ ਨਹੀਂ ਹੈਗੀ, ਤੁਸੀਂ ਟਰੈਕਟਰ ਨਵਾਇਆ ਨਹੀਂ, ਗਾਰਾ ਚੜਿਆ ਪਿਆ, ਪਰ ਅੱਜ ਟਰੈਕਟਰ ਬਾਈ ਨੇ ਨਵਾ ਕੇ ਖੜਾਇਆ ਗਾ।
ਹੂੰ
ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਬਾਈ ਦੀ ਸੰਭਾਲ ਨਹੀਂ ਹੈਗੀ ਸੀ ਜਾਂ ਕਿਵੇਂ।
ਬਾਈ ਜੀ ਪਤਾ ਕੀ ਗੱਲ ਆ,
ਬਾਈ ਦਾ ਜਿਵੇਂ ਹਲੇ ਝੋਨਾ ਲਾਉਣ ਵਾਲਾ ਪਿਆ ਸੀ ਤੇ ਜਮਾਂ ਫ੍ਰੀ ਨਹੀਂ ਹੋਇਆ ਸੀ ਹਲੇ ਟਰੈਕਟਰ, ਹੁਣ ਫ੍ਰੀ ਹੋਇਆ ਤਾਂ ਬਾਈ ਨੇ ਧਵਾਇਆ ਵੀ।
ਹਾਂ ਬਾਈ ਜੀ ਆਪਾਂ ਰੋਜ਼ ਕੱਦੂ ਕਰਦੇ ਸੀ ਨਾ, ਜਿਵੇਂ ਦੂਜੇ ਤੀਜੇ ਦਿਨ ਰੋਜ਼ ਟਰੈਕਟਰ ਧੋਂਦੇ ਸੀ ਆਪਾਂ ਕੱਦੂ ਕਰਨ ਤੋਂ ਬਾਅਦ, ਕਿ ਜਿੰਨੀ ਮਿੱਟੀ ਮਗਰਾਟਾਂ 'ਚ ਫਸ ਜਾਂਦੀ ਸੀ ਉਹਨਾਂ ਨੂੰ ਕੱਢ ਦਿੰਦੇ ਸੀ ਇੱਕ ਵਾਰੀ, ਕਿ ਚੰਗੀ ਤਰ੍ਹਾਂ ਨਹੀਂ ਧੋਂਦੇ ਸੀ ਪਰ ਪਾਣੀ ਜ਼ਰੂਰ ਮਾਰਦੇ ਸੀ ਕਿ ਮਿੱਟੀ ਵਿੱਚੋਂ ਕੱਢ ਦਈਏ। ਹੁਣ ਆਪਾਂ ਇੱਕ ਗੱਲ ਦੇਖਦੇ ਹਾਂ, ਜਿਹੜਾ ਮੇਰੇ ਕੋਲੇ ਪਹਿਲਾਂ ਟਰੈਕਟਰ ਸੀ, ਜਿਹੜੇ ਉਹਦੇ ਮਗਰਾਟ ਸੀ ਉਹਦੇ ਨਾਲ ਦੇ ਸੀ, ਠੀਕ ਹੈ ਜੀ, ਤੇ ਜਿਹੜੇ ਆਹ ਨਟ ਸੀ ਨਾ ਉਹਦੇ, ਆਹ ਨਟ ਲੱਗੇ ਹੋਏ ਸੀ, ਉਹ ਜਮਾਂ ਨਾਲ ਦੇ ਸੀ।
ਹੂੰ ਹਾਂਜੀ ਹੂੰ
ਤੇ ਇਹ ਦੇਖ ਲਓ, ਇਹ ਐਂ ਲੱਗਦਾ ਜਿਵੇਂ ਮੈਨੂੰ ਉਹਦੇ ਵਾਲੇ ਉਸੇ ਵਾਲੇ ਨਟ ਪਾ ਕੇ ਦਿੱਤੇ ਹੁੰਦੇ ਆ ਪੁਰਾਣੇ। ਇਹ ਕੁਆਲਿਟੀ ਹੁਣ ਐਂ ਦੇਣ ਲੱਗੀ ਕੰਪਨੀ ਨਟਾਂ ਦੇ ਵਿੱਚ, ਕਿੱਥੇ ਕੀ ਇਹ ਜੇ ਬੈਟਰ ਕੁਆਲਿਟੀ ਦੇ ਨਟ ਹੋਣ ਕਿ ਇਹਨਾਂ ਨੂੰ ਜੰਗ ਨਾ ਪਵੇ ਛੇਤੀ ਕਿਤੇ, ਕਿਉਂਕਿ ਉਹ ਵੀ ਤਾਂ ਨਟ ਹੈਗੇ ਸੀ ਤੇ ਉਹ ਇੰਨਾ ਟਾਈਮ ਕੱਢ ਗਏ।
ਬਿਲਕੁਲ ਜੀ। ਹੂੰ ਹਾਂਜੀ, ਦੇਖ ਸਕਦੇ ਹੋ ਜੀ ਤੁਸੀਂ, ਹਲੇ ਪਹਿਲਾ ਸੀਜ਼ਨ ਹੀ ਹੋਇਆ ਬਾਈ ਨੂੰ ਤੇ ਟਰੈਕਟਰ ਦੀਆਂ ਜਿਹੜੀਆਂ ਆਹ ਰੋਡਾਂ ਨੇ ਜਿਹੜੀਆਂ ਦੇਖ ਲਓ ਵੀ ਜੰਗਾਲ ਫੜ ਚੁੱਕੇ ਆ।
ਕਿ ਕੰਪਨੀ ਨੂੰ ਚਾਹੀਦਾ ਕਿ ਇਹੋ ਜਿਹੀਆਂ ਚੀਜ਼ਾਂ, ਨਿੱਕੀਆਂ ਨਿੱਕੀਆਂ ਚੀਜ਼ਾਂ 'ਤੇ ਗੌਰ ਕਰਨਾ ਚਾਹੀਦਾ।
ਬਿਲਕੁਲ, ਬਾਈ ਨੇ ਜਿਵੇਂ ਪਹਿਲਾਂ ਵੀ ਕਿਹਾ ਵੀ ਅੱਠ ਨੌ ਲੱਖ ਰੁਪਈਆ ਕਿਸਾਨ ਜ਼ਿਮੀਂਦਾਰ ਲਾਉਂਦਾ ਗਾ ਤੇ ਟਰੈਕਟਰ ਲੈ ਕੇ ਟਰੈਕਟਰ ਦੇ ਬਾਅਦ ਚ ਕਮੀਆਂ ਆਉਣੀਆਂ, ਉਹ ਫਿਰ ਕਿਤੇ ਨਾ ਕਿਤੇ ਕਿਸਾਨ ਦੀ ਪਰੇਸ਼ਾਨੀ ਦਾ ਕਾਰਨ ਬਣਦੀਆਂ ਨੇ। ਕਿਸਾਨ ਨੂੰ ਇਹ ਲੱਗਦਾ ਗਾ ਵੀ ਯਾਰ ਪੈਸੇ ਵੀ ਲਾਏ ਤੇ ਸਵਾਦ ਵੀ ਨਹੀਂ ਆਇਆ। ਜਿਵੇਂ ਆਹ ਦੇਖੋ, ਇਹ ਇੰਜ ਲੱਗਦਾ ਜਿਵੇਂ ਇਹਦੇ ਪਾਰਟਸ ਹੁੰਦੇ ਆ ਜਿਹੜੇ ਪੁਰਾਣੇ ਟਰੈਕਟਰਾਂ ਦੇ ਪਾਏ ਹੁੰਦੇ ਆ ਜਾਂ ਦੁਬਾਰੇ ਥੋੜਾ ਬਹੁਤਾ ਪੇਂਟ ਵਗੈਰਾ ਕਰਕੇ ਦਿੱਤਾ ਹੁੰਦਾ ਸਮਾਨ। ਇਹਨਾਂ ਕਮੀਆਂ ਦੀ ਗੱਲ ਕੀਤੀ ਸੀ ਆਪਾਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ।
ਕਿ ਆਪਾਂ ਜੇ ਆਪਾਂ ਗੱਲ ਕਰੀਏ ਕਿ ਟਰੈਕਟਰ ਕੋਈ ਮਾੜਾ ਗਾ, ਕਿਸੇ ਪੱਖੋਂ ਮਾੜਾ ਨਹੀਂ ਬਾਈ ਮੇਰਿਆ, ਕਿ ਨਾ ਸੁਪਰ ਸੀਡਰ ਤੇ ਵੀ ਪੂਰਾ ਕਾਮਯਾਬ ਆ, ਵਾਹੀ 'ਚ ਵੀ ਪੂਰਾ ਕਾਮਯਾਬ ਆ, ਤੇਲ ਦਾ ਖਰਚਾ ਵੀ ਪੂਰਾ ਵਧੀਆ, ਯਾਨੀ ਕਿ ਜੌਂਡੀਅਰ ਨਾਲੋਂ ਤਾਂ ਫਾਇਦੇ ਚ ਆਏ ਲਏ 'ਚ, ਇਹ ਗੱਲ ਮੈਂ ਕਹਿਣਾ। ਪਰ ਕੀ ਹੈ, ਜੇਕਰ ਇਹ ਥੋੜੀਆਂ ਮੋਟੀਆਂ ਕਮੀਆਂ ਜਾਂ ਹੋਰ ਸੁਧਾਰਨਾ ਤਾਂ ਇਹ ਜੌਂਡੀਅਰ ਨੂੰ ਪਿੱਛੇ ਛੱਡ ਜੂਗਾ ਟਰੈਕਟਰ, ਕਿ ਇੰਨਾ ਕਾਮਯਾਬ ਆ ਇਹ।
ਹੂੰ ਆਪਾਂ ਹਾਂ
ਕਿਉਂਕਿ ਹੈ ਵੀ ਬਹੁਤ ਇੱਕ ਤਾਂ ਕਿ ਮੂਹਰੋਂ ਛੇਤੀ ਕਿਤੇ ਚੱਕਿਆ ਨਹੀਂ ਜਾਂਦਾ ਹੈਗਾ। ਜੌਂਡੀਅਰ ਬਹੁਤ ਹੌਲਾ ਆਉਂਦਾ ਮੂਹਰੋਂ, ਉਹ ਤਾਂ ਮੂੰਹ ਹੀ ਨਹੀਂ ਥੱਲੇ ਲਾਉਂਦਾ ਹੈਗਾ ਆਪਦੇ ਕੂੰ ਵੀ, ਦੇਖਣ 'ਚ ਵੀ ਉਹ ਨਿੱਕੀ ਜਿਹੀ ਡੱਡ ਜੀ ਲੱਗਦੀ ਹੈ ਸਾਲੀ, ਇਹ ਵਾਕਈ ਲੱਗਦਾ ਕਿ ਦੇਖਣ 'ਚ ਖੜਾ ਕਿ ਝੋਟੇ ਵਾਂਗੂ ਖੜਾ ਹੁੰਦਾ ਟਰੈਕਟਰ।
ਹੂੰ ਹੂੰ ਦੋਸਤੋ, ਆਪਾਂ John Deere ਵਾਲੇ ਜ਼ਿਮੀਂਦਾਰ ਨਾਲ ਵੀ ਗੱਲ ਕੀਤੀ ਸੀਗੀ ਤੇ ਉਹਨੇ ਇਹੀ ਕਿਹਾ ਵੀ John Deere tractor ਬਹੁਤ ਵਧੀਆ ਹੈਗਾ, John Deere company ਹੈ ਜਿਹੜੀ ਉਹ ਫੁੱਲ ਗਾਰੰਟੀ ਦਿੰਦੀ ਹੈਗੀ, ਕਿਤੋਂ ਲੀਕੇਜ ਸ਼ੀਕੇਜ ਨਹੀਂ ਹੈਗੀ ਟਰੈਕਟਰ 'ਚ ਜਾਂ ਕਿਤੋਂ ਵੀ ਕੋਈ ਜਿਵੇਂ ਆਪਾਂ ਰਬੜ ਰਿੰਗ ਕਹਿ ਦਿੰਦੇ ਆ ਪਾਟ ਜਾਂਦੇ ਨੇ, ਇਹੋ ਜੀ ਮਾਈਨਰ ਵੀ ਨਿੱਕੀ ਮੋਟੀ ਪ੍ਰੋਬਲਮ ਤਾਂ ਉਹਦੇ ਵਿੱਚ ਆਉਂਦੀ ਹੀ ਨਹੀਂ। ਤੇ ਉਹਨਾਂ ਪ੍ਰੋਬਲਮਾਂ ਦੀ ਆਪਾਂ ਉਹ ਵੀਡੀਓ ਦੇ ਵਿੱਚ ਗੱਲ ਕਰੀ ਸੀ ਵੀ John Deere ਦੇ ਵਿੱਚ ਇਹੋ ਜਿਹੀਆਂ ਨਿੱਕੀਆਂ ਮੋਟੀਆਂ ਕਮੀਆਂ ਵੀ ਨਹੀਂ, ਪਰੇਸ਼ਾਨੀ ਨਹੀਂ ਆਉਂਦੀ ਕੋਈ, ਤੇ ਜਿਹੜੀ ਕਿ ਆਹ ਟਰੈਕਟਰਾਂ ਦੇ ਵਿੱਚ ਸੁਧਾਰ ਕਰਨਾ ਚਾਹੀਦਾ ਗਾ। ਅੱਛਾ ਬਾਈ ਜੀ, ਜਾਂਦੇ ਜਾਂਦੇ ਕੋਈ
ਬਾਈ ਜੀ ਆਪਾਂ ਲਾਸਟ ਤੇ ਇਹੀ ਕਹਿਣਾ ਚਾਹੁੰਦੇ ਆ ਕਿ ਹਨਾ ਜੇ ਕੋਈ ਵੀ ਜ਼ਿਮੀਂਦਾਰ ਕੋਈ ਟਰੈਕਟਰ ਲਿਆਉਂਦਾ ਹੈਗਾ ਹਨਾ, ਜੇ ਉਹਦੀਆਂ ਕੋਈ ਕਮੀਆਂ ਪੇਸ਼ੀਆਂ ਦੱਸਦਾ ਗਾ, ਉਹਨਾਂ ਚੀਜ਼ਾਂ ਤੇ ਆਪਾਂ ਨੂੰ ਗੌਰ ਕਰਨੀ ਚਾਹੀਦੀ ਹੈ, ਨਾ ਕਿ ਆਪਾਂ ਨੂੰ ਕਮੈਂਟ ਇਹੋ ਜਿਹੇ ਕਰਨੇ ਚਾਹੀਦੇ ਆ ਬਾਈ ਤੁਹਾਨੂੰ ਰੱਖਣਾ ਨਹੀਂ ਆਉਂਦਾ, ਤੁਹਾਡੇ ਤੋਂ ਖਰਚਾ ਨਹੀਂ ਚੱਕਿਆ ਜਾਂਦਾ ਹੈਗਾ।
ਗੱਲਬਾਤ ਰੱਖਣਾ ਚਾਹੁੰਦਾ? ਹੂੰ
ਕਿਉਂਕਿ ਜਿਹੜਾ ਬੰਦਾ ਨੌ ਲੱਖ ਰੁਪਇਆ ਲਾਊਗਾ ਉਹ ਅਗਲਾ ਖਰਚਾ ਵੀ ਚੱਕੂਗਾ ਇਹਦਾ, ਕਿ ਜਿਹਨੇ ਨੌ ਲੱਖ ਲਾ ਸਕਦਾ ਉਹ ਦਸ ਹਜ਼ਾਰ ਉੱਤੇ ਵੀ ਲਾ ਸਕਦਾ ਬਾਅਦ ਚੋਂ।
ਬਿਲਕੁਲ। ਹੂੰ
ਕਿ ਆਪਾਂ ਨੂੰ ਆਪਦੇ ਜ਼ਿਮੀਂਦਾਰਾਂ ਦਾ ਸਾਥ ਦੇਣਾ ਚਾਹੀਦਾ ਗਾ, ਨਾ ਕਿ ਕੰਪਨੀ ਵਾਲਿਆਂ ਦਾ। ਕੰਪਨੀ ਵਾਲਿਆਂ ਦਾ ਕੰਮ ਆ ਵੇਚਣਾ।
ਅੱਛਾ ਬਾਈ, ਇੱਕ ਗੱਲ ਹੋਰ ਆ, ਜਿਵੇਂ ਆਪਣੇ ਕਮੈਂਟਾਂ ਦੇ ਵਿੱਚ ਲੋਕ ਇੱਕ ਤਰਫਾ ਜੀ ਗੱਲ ਕਰ ਜਾਂਦੇ ਹੈਗੇ ਵੀ ਨਹੀਂ ਯਾਰ ਤੈਨੂੰ ਤਾਂ ਤੂੰ ਫਾਰਮ ਟਰੈਕ ਨੂੰ ਨਿੰਦਾ, ਸਾਡੇ ਕੋਲ ਫਾਰਮ ਟਰੈਕ ਆ। ਉਹ ਇਸ ਚੀਜ਼ ਨੂੰ ਸਮਝਦੇ ਆ ਵੀ ਯਾਰ ਫਾਰਮ ਟਰੈਕ ਨੂੰ ਕਹਿਤਾ ਤਾਂ ਵੀ ਸਾਡੀ ਬੇਇੱਜ਼ਤੀ ਹੋ ਗਈ।
ਹਾਂ, ਇਹ ਗੱਲ ਆ ਕਿ ਉਹਨਾਂ ਨੇ ਇਹ ਨਹੀਂ ਹੈਗਾ ਕਿ ਨਾ ਕਿ ਆਪਾਂ ਕੰਪ ਕਿ ਆਪਾਂ ਇਹਨਾਂ ਚੀਜ਼ਾਂ ਕੰਨੀ ਆਪਾਂ ਗੌਰ ਕਰੀਏ ਕਿ ਆਪਾਂ ਕੰਪਨੀ ਵਾਲਿਆਂ ਨੂੰ ਕਹੀਏ ਨਾ, ਉਹ ਇਹਨਾਂ ਚੀਜ਼ਾਂ 'ਚ ਉਹ ਆਪਦੀ ਬੇਇੱਜ਼ਤੀ ਸਮਝਦੇ ਆ, ਪਤਾ ਨਹੀਂ ਕੀ ਗੱਲ ਆ ਕਿ ਟਰੈਕਟਰ ਤਾਂ ਕੰਪਨੀ ਦਾ ਹੈਗਾ, ਕੰਪਨੀ ਨੇ ਦਿੱਤਾ ਤੁਹਾਨੂੰ।
ਹੂੰ
ਹੂੰ
ਬਿਲਕੁਲ ਦੋਸਤੋ, ਜਿਵੇਂ ਕਿਸੇ ਕੋਲੇ ਵੀ ਕਿਸੇ ਵੀ ਕੰਪਨੀ ਦਾ ਟਰੈਕਟਰ ਹੈ, ਉਹ ਟਰੈਕਟਰ ਤੁਸੀਂ ਪੈਸੇ ਦੇ ਕੇ ਲਿਆ ਗਾ, ਨਾ ਕਿ ਤੁਸੀਂ ਤੁਹਾਡੀ ਕੰਪਨੀ ਆ ਜਾਂ ਤੁਹਾਨੂੰ ਫੇਰ ਹਰਟ ਹੋਣ ਇਹੋ ਜਿਹੀਆਂ ਗੱਲਾਂ।
ਹੁਣ
ਕੋਈ ਵੀ ਜ਼ਿਮੀਂਦਾਰ ਆ ਜੇ ਪੈਸੇ ਲਾਇਆ ਤਾਂ ਉਹਦੀਆਂ ਕਮੀਆਂ ਪੇਸ਼ੀਆਂ ਉਹ ਦੱਸਣ ਦਾ ਪੂਰਾ ਹੱਕਦਾਰ ਹੈ।
ਇੱਕ ਆਪਾਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਆਪਾਂ ਦੋ ਹਜ਼ਾਰ ਦਸ 'ਚ ਵੀ ਇੱਕ ਨਵਾਂ ਫਾਰਮ ਟਰੈਕ ਲੈ ਕੇ ਆਏ ਸੀ, ਫਾਰਮ ਟਰੈਕ ਸੱਠ।
ਹੂੰ।
ਉਹਦੇ ਵਿੱਚ ਇਹ ਪ੍ਰੋਬਲਮ ਆਈ ਸੀ ਕਿ ਉਹ ਗਰਮ ਹੋ ਗਿਆ ਸੀ ਟਰੈਕਟਰ ਤੇ ਉਹਨੇ ਆਪਦਾ ਗੈਸਕਟ ਪਾੜ ਗਿਆ ਸੀ ਉਹਦਾ, ਠੀਕ ਹੈ, ਤੇ ਇੰਜਨ ਵੀ ਯਾਨੀ ਕਿ ਉਹਦੀ ਬਹਿ ਗਿਆ ਸੀ ਨਾਲ ਦੀ ਨਾਲ ਪਹਿਲੇ ਸੀਜ਼ਨ 'ਚ ਹੀ। ਉਹ ਇਸੇ ਕਰਕੇ ਮੁੜ ਕੇ ਦੋ ਸਾਲਾਂ ਬਾਅਦ ਉਹ ਆਪਾਂ ਨੂੰ ਵੇਚਣਾ ਪੈ ਗਿਆ ਸੀ ਟਰੈਕਟਰ।
ਅੱਛਾ ਬਾਈ, ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਵੀ ਟਰੈਕਟਰ ਲਏ ਦੋ ਤਿੰਨ ਵਾਰੀ, ਪਰ ਤੁਸੀਂ ਫੇਰ ਵੀ ਫਾਰਮ ਟਰੈਕ ਇਸ ਵਾਰ ਲਿਆ, ਇਹਦਾ ਕੀ ਕਾਰਨ ਹੈਗਾ ਫਿਰ?
ਇਹ ਬਾਈ ਜੀ ਇਹਦਾ ਇੱਕ ਕਾਰਨ ਆ ਕਿ ਤੇਲ ਦਾ ਖਰਚਾ ਜਮਾਂ ਜਾਇਜ਼ ਆ, ਕਿ ਜਿੰਨਾ ਖਾਊਗਾ ਉਨਾ ਕੰਮ ਕਰੂਗਾ ਇਹ।
ਹੂੰ
ਜੌਂਡੀਅਰ ਵਾਂਗੂ ਐ ਨਹੀਂ ਹੈਗਾ ਕਿ ਹਾਂ ਬਈ ਤੇਲ ਖਾਈ ਚੱਲੋ ਕੰਮ ਨਾ ਕਰੂਗਾ ਨਾ।
ਹੂੰ
ਬਾਕੀ ਬੰਦਾ ਚਲਾਉਣ ਵਾਲਾ ਇਹਨੂੰ ਥੱਕਦਾ ਨਹੀਂ ਹੈਗਾ, ਜਿੰਨਾ ਟਾਈਮ ਮਰਜ਼ੀ ਚਲਾਈ ਜਾਵੇਗੀ, ਕਾਰ ਵਰਗਾ ਜਮਾਂ ਕਹਿ ਦਿੰਦੇ ਆਪਾਂ।
ਠੀਕ ਹੈ ਜੀ। ਸੋ ਦੋਸਤੋ, ਇਹ ਵੀਡੀਓ ਸੀਗੀ ਪਿਛਲੀ ਵੀਡੀਓ ਤੇ ਆਏ ਕਮੈਂਟਾਂ ਨੂੰ ਲੈ ਕੇ, ਤਾਂ ਜੋ ਜਿਹੜੇ ਕੁਝ ਕਮੈਂਟ ਸੀਗੇ ਉਹਨਾਂ ਨੂੰ ਕਲੀਅਰ ਕਰਨਾ ਜ਼ਰੂਰੀ ਸੀਗਾ। ਕੁਝ ਲੋਕ ਕਹਿੰਦੇ ਸੀ ਵੀ ਤੁਸੀਂ ਪੈਸੇ ਲੈ ਕੇ ਵੀਡੀਓ ਬਣਾ ਰਹੇ ਹੋ ਜਾਂ ਤੁਹਾਨੂੰ John Deere ਵਾਲੇ ਨੇ ਕਿਹਾ ਹੋਇਆਗਾ। ਉਮੀਦ ਹੈ ਆ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਤੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੋਰ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।